ਪੋਲਟਰੀ ਫਾਰਮਾਂ ਵਾਲੇ ਰੀਲਾਂ ਪਾਉਂਦੇ ਆ ਬਣਾ ਕੇ ਕਿ RIR ਮੁਰਗੀਆਂ ਵਿਕਾਊ ਆ, ਅਤੇ ਅਸੀਂ ਲੋਕ ਕੀ ਕਰਦੇ ਹਾਂ ਵੀ ਉਹ ਮੁਰਗੀਆਂ ਖਰੀਦਦੇ ਹਾਂ। ਸਾਨੂੰ ਰੇਟ ਵੀ 500, 600 ਰੁਪਈਆ ਲਗਾਇਆ ਜਾਂਦਾ, ਝੂਠ ਬੋਲ ਕੇ ਆਂਡੇ 'ਤੇ ਕਹਿ ਕੇ ਸਾਨੂੰ ਦੇ ਦਿੰਦੇ ਆ। ਅਸਲ ਦੇ ਵਿੱਚ ਕੀ ਹੁੰਦਾ, ਉਹ ਮੁਰਗੀਆਂ ਛੋਟੀਆਂ ਹੁੰਦੀਆਂ ਏਜ ਦੇ ਵਿੱਚ, ਆਂਡੇ ਵਾਲੀ ਮੁਰਗੀ ਹੁੰਦੀ ਨਹੀਂ। ਜਿਵੇਂ ਹੁਣ ਸਿਆਲ ਚੱਲਦਾ, ਅਸੀਂ ਸਾਂਭ ਸੰਭਾਲ ਕਰੀ ਜਾਂਦੇ ਹਾਂ, ਸਿਆਲ ਲੰਘਦਾ ਜਾਂਦਾ, ਆਂਡੇ ਦੇ ਨਹੀਂ ਰਹੀਆਂ। ਉਹ ਗਲਤੀ ਸਾਡੇ ਤੋਂ ਇਹ ਹੋਈ ਆ ਵੀ ਸਾਨੂੰ ਪਛਾਣ ਨਹੀਂ ਸੀਗੀ। ਜਿਹੜੀ ਆਂਡੇ ਵਾਲੀ ਮੁਰਗੀ ਜਿਹੜੀ ਤਿਆਰ ਆ ਨਾ, ਉਹਦੀ ਕਲਗੀ ਘੱਟੋ ਘੱਟ ਇੰਚ ਦੀ ਜਾਂ ਪੌਣੇ ਇੰਚ ਦੀ ਹੋ ਜਾਂਦੀ ਆ, ਅਤੇ ਜਿਹੜੀ ਚੁੰਝ ਦੇ ਥੱਲੇ ਚੁਟਕੀ ਜਿਹੀ ਬਣੀ ਹੁੰਦੀ ਆ, ਉਹ ਵੀ ਚੰਗੀ ਤਰ੍ਹਾਂ ਹੱਥ 'ਚ ਆਉਣ ਲੱਗ ਜਾਂਦੀ ਆ। ਉਹ ਮੁਰਗੀ ਆ ਜਿਹੜੀ ਆਪਣੀ ਏਜ ਪੂਰੀ ਕਰ ਚੁੱਕੀ ਆ, ਮਤਲਬ ਕਿ ਆਂਡੇ 'ਤੇ ਪਹੁੰਚੀ ਹੋਈ ਆ। ਜਿਹਦੀ ਇਹ ਦਿੱਖ ਨਹੀਂ ਆ, ਉਹ ਸਮਝ ਲਓ ਹਜੇ ਆਂਡੇ 'ਤੇ ਨਹੀਂ, ਉਹ ਹਜੇ ਸਮਾਂ ਲਵੇ।